ਇੱਕ ਵਾਰ ਦੀ ਗੱਲ ਹੈ ਕਿ ਗੁਰਮੀਤ ਨਾਮ ਦਾ ਇੱਕ ਗਰੀਬ ਪਰ ਇਮਾਨਦਾਰ ਕਿਸਾਨ ਇੱਕ ਪਿੰਡ ਵਿੱਚ ਰਹਿੰਦਾ ਸੀ। ਉਹ ਹਰ ਰੋਜ਼ ਖੇਤ ਦੇ ਵਿੱਚ ਮਿਹਨਤ ਕਰਦਾ ਅਤੇ ਆਪਣੇ ਪਰਿਵਾਰ ਦੀ ਰੋਟੀ ਕਮਾਉਂਦਾ ਸੀ। ਇੱਕ ਦਿਨ ਜ਼ਿਮੀਂਦਾਰ ਆਉਂਦਾ ਹੈ ਅਤੇ ਕਹਿੰਦਾ ਕਿ ਗੁਰਮੀਤ ਸਿਆਂ, ਤੂੰ ਆਪਣੀ ਜ਼ਮੀਨ ਮੈਨੂੰ ਵੇਚ ਦੇ। ਪਰ ਗੁਰਮੀਤ ਨੇ ਜ਼ਮੀਨ ਵੇਚਣ ਤੋਂ ਇਨਕਾਰ ਕਰ ਦਿੱਤਾ। ਜ਼ਿਮੀਂਦਾਰ ਨੇ ਇਸ ਦਾ ਬਦਲਾ ਲੈਣ ਦੇ ਲਈ ਨਕਲੀ ਕਾਗਜ਼ ਬਣਾ ਲਏ ਅਤੇ ਜ਼ਮੀਨ ਨੂੰ ਆਪਣੇ ਨਾਮ ਕਰ ਲਿਆ। ਗੁਰਮੀਤ ਨੇ ਇੱਥੇ ਹਿੰਮਤ ਨਹੀਂ ਹਾਰੀ ਅਤੇ ਹੌਸਲਾ ਰੱਖਿਆ। ਉਸ ਨੇ ਅਦਾਲਤ ਦਾ ਰੁਖ ਕੀਤਾ, ਜਿੱਥੇ ਉਸ ਨੇ ਸੱਚਾਈ ਦੇ ਨਾਲ ਇਨਸਾਫ ਦੀ ਲੜਾਈ ਲੜੀ ਅਤੇ ਆਖਰਕਾਰ ਕੋਰਟ ਨੇ ਫੈਸਲਾ ਗੁਰਮੀਤ ਦੇ ਹੱਕ ਵਿੱਚ ਸੁਣਾ ਦਿੱਤਾ। ਪਿੰਡ ਵਾਲਿਆਂ ਨੇ ਉਸ ਦੀ ਸੱਚਾਈ ਅਤੇ ਹੌਸਲੇ ਦੀ ਵਡਿਆਈ ਕੀਤੀ ਅਤੇ ਅਦਾਲਤ ਦੇ ਹੁਕਮਾਂ ਤੋਂ ਬਾਅਦ ਇੱਕ ਵਾਰ ਫੇਰ ਤੋਂ ਗੁਰਮੀਤ ਨੂੰ ਉਸ ਦੀ ਜ਼ਮੀਨ ਮਿਲ ਜਾਂਦੀ ਹੈ ਅਤੇ ਫਿਰ ਉਹ ਖੁਸ਼ੀ-ਖੁਸ਼ੀ ਉੱਥੇ ਫਸਲ ਉਗਾਉਂਦਾ ਹੈ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਇਸ ਤਰੀਕੇ ਦੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਦੇਖਦੇ ਰਹੋ Punjabi Zone channel. ਧੰਨਵਾਦ।